ਹਾਂਜੀ, ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ ਇਸ ਵੀਡੀਓ ਨੂੰ ਪੂਰੀ ਦੇਖਿਆ ਤਾਂ ਜਰੂਰ ਸ਼ੇਅਰ ਕਰੋਗੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ 2025 ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ, ਦੁਆਬਾ ਸਪੋਰਟਸ ਕਲੱਬ ਪਿੰਡ ਡਗਾਮ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵੱਲੋਂ, ਗੜ੍ਹਸ਼ੰਕਰ 1 ਬਲਾਕ ਦੇ ਵਿੱਚ ਇਹ ਪਿੰਡ ਪੈਂਦਾ ਹੈ। ਪਿੰਡ ਪੱਧਰ ਦੇ ਉੱਤੇ ਬਹੁਤ ਸੋਹਣਾ ਪ੍ਰੋਗਰਾਮ ਕਰਵਾਇਆ ਗਿਆ। ਜਿਹੜੀਆਂ ਤੁਸੀਂ ਇਹ ਸਨਮਾਨ ਸ਼ੀਲਡਾਂ ਦੇਖ ਰਹੇ ਹੋ, ਇਹ ਉਹਨਾਂ ਬੱਚਿਆਂ ਨੂੰ ਹੀ ਮਿਲਣੀਆਂ ਨੇ। ਦੁਆਬਾ ਸਪੋਰਟਸ ਕਲੱਬ ਰਜਿਸਟਰਡ ਡਗਾਮ ਹੁਸ਼ਿਆਰਪੁਰ ਵੱਲੋਂ ਇਹ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਰੱਖਿਆ ਗਿਆ। ਸਾਹਮਣੇ ਤੁਸੀਂ ਦੇਖ ਰਹੇ ਹੋ ਬੱਚੇ, ਜਿਹਦੇ ਵਿੱਚ ਪਹਿਲੀ ਤੋਂ ਲੈ ਕੇ 12ਵੀਂ ਤੱਕ ਦੇ ਬੱਚਿਆਂ ਦੇ ਜਿਹੜੇ ਇਹਦੇ ਵਿੱਚ ਮੁਕਾਬਲੇ ਕਰਵਾਏ ਗਏ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਸਮਰਪਿਤ ਬੱਚਿਆਂ ਦੇ ਵਿੱਚ ਇਹ ਮੁਕਾਬਲੇ ਕਰਵਾਏ ਗਏ। ਸੁੰਦਰ ਲਿਖਾਈ ਦੇ ਮੁਕਾਬਲੇ, ਕਵਿਤਾ ਦੇ ਮੁਕਾਬਲੇ, ਭਾਸ਼ਣ ਦੇ ਮੁਕਾਬਲੇ ਤੇ ਉਸ ਤੋਂ ਬਾਅਦ ਆ ਗਏ art and craft, drawing, painting ਦੇ ਮੁਕਾਬਲੇ, ਜਿਸ ਦੇ ਵਿੱਚ ਛੇਵੀਂ ਤੋਂ ਲੈ ਕੇ 12ਵੀਂ ਤੱਕ ਦੇ ਵਿਦਿਆਰਥੀਆਂ ਨੇ ਭਾਗ ਲਿਆ। ਤੇ ਇਹ ਪ੍ਰੋਗਰਾਮ ਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ, ਜੱਜਮੈਂਟ ਕੀਤੀ, ਜਿਹੜੀ ਕਿ ਪੇਂਟਿੰਗ ਦੀ ਜੱਜਮੈਂਟ ਦੇ ਲਈ ਮੈਨੂੰ ਮੌਕਾ ਮਿਲਿਆ ਸੀ ਇੱਥੇ ਪਹੁੰਚਣ ਦਾ। ਤੇ ਸਾਡੇ ਹੀ ਅਧਿਆਪਕ ਸਾਥੀਆਂ ਦੇ ਵੱਲੋਂ ਰਲ ਮਿਲ ਕੇ ਤੇ ਬਾਕੀ ਜਿਹੜੇ ਦੁਆਬਾ ਸਪੋਰਟਸ ਕਲੱਬ ਆ ਉਹਨਾਂ ਦੇ ਵੱਲੋਂ ਤੇ ਬਾਹਰੀ ਜਿਹੜੇ ਆਪਣੇ NRI ਵੀਰ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਪਿੰਡ ਦੇ ਸਰਪੰਚ, ਪੰਚਾਇਤ, ਅਧਿਆਪਕ ਸਾਥੀਆਂ ਦੇ ਸਹਿਯੋਗ ਨਾਲ ਇਹ ਜਿਹੜਾ ਪ੍ਰੋਗਰਾਮ ਹੋਇਆ, ਜਿਹੜਾ ਬਹੁਤ ਖੁਸ਼ੀ ਹੋਈ ਪ੍ਰੋਗਰਾਮ ਨੂੰ ਦੇਖ ਕੇ, ਕਿਉਂਕਿ ਛੋਟੇ ਛੋਟੇ ਬੱਚਿਆਂ ਨੂੰ ਪਹਿਲੀ ਗੱਲ ਤਾਂ ਇਹ ਚੀਜ਼ ਪਤਾ ਲੱਗਦੀ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਸ਼ਹੀਦ ਕਿਵੇਂ ਹੋਏ ਤੇ ਉਹਨਾਂ ਦੀ ਸ਼ਹੀਦੀ ਕਿੰਨੀ ਜ਼ਿਆਦਾ ਸਾਡੇ ਲਈ ਯਾਦ ਰੱਖਣ ਯੋਗ ਹੈ। ਸਾਰਾ ਇਤਿਹਾਸ ਬੱਚਿਆਂ ਨੂੰ ਦੱਸਿਆ ਗਿਆ ਤੇ ਦੂਜੇ ਪੱਖ ਤੋਂ ਬੱਚਿਆਂ ਨੂੰ ਇੱਦਾਂ ਦੇ ਛੋਟੇ ਛੋਟੇ ਮੁਕਾਬਲੇ ਕਰਾਉਣੇ ਤੇ ਨਾਲ ਨਾਲ ਸਾਡੇ ਸ਼ਹੀਦਾਂ ਨੂੰ ਯਾਦ ਕਰਨਾ, ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਇਹ ਵੱਖ-ਵੱਖ ਮੈਂ ਤਾਂ ਕਹੂੰਗਾ ਕਿ ਪਿੰਡਾਂ ਦੇ ਵਿੱਚ ਜੇ ਇੱਦਾਂ ਦੇ ਪ੍ਰੋਗਰਾਮ ਹੁੰਦੇ ਰਹਿਣ ਪਿੰਡ ਪੱਧਰ ਦੇ ਉੱਤੇ ਤਾਂ ਬਹੁਤ ਚੰਗੀ ਗੱਲ ਹੈ। ਵਿਦਿਆਰਥੀਆਂ ਨੂੰ ਇੱਕ ਜਿਹੜੀ ਚੰਗੀ ਸੇਧ ਹੈ ਉਹ ਮਿਲ ਸਕਦੀ ਹੈ। ਇਹ ਪਿੰਡ ਡੰਗਾਮ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ, ਗੜ੍ਹਸ਼ੰਕਰ 1 ਬਲਾਕ, ਵਧਾਈ ਦੇ ਪਾਤਰ ਨੇ ਜਰਨੈਲ ਸਿੰਘ ਸਰ, ਜਿਨ੍ਹਾਂ ਨੇ ਸਾਨੂੰ ਵੀ ਕਿਹਾ ਸੀ ਜਾਣ ਹਾਜ਼ਰ ਹੋਣ, ਹਾਜ਼ਰੀ ਲਵਾਉਣ ਦੇ ਲਈ, ਤੇ ਸਾਨੂੰ ਇੱਥੇ ਬਹੁਤ ਵਧੀਆ ਲੱਗਿਆ। ਸਾਰਿਆਂ ਦਾ ਬਹੁਤ ਚੰਗਾ ਸਹਿਯੋਗ ਇਸ ਦੇ ਵਿੱਚ ਰਿਹਾ।
ਪਿੰਡ ਵਾਲਿਆਂ ਦਾ ਬਹੁਤ ਚੰਗਾ ਸਹਿਯੋਗ ਰਿਹਾ। ਤਾਂ ਇੱਦਾਂ ਦੇ ਪ੍ਰੋਗਰਾਮ ਮੈਂ ਕਹਿੰਦਾ ਬਾਕੀ ਵੀ ਪਿੰਡਾਂ ਨੂੰ ਜ਼ਰੂਰ ਕਰਾਉਣੇ ਚਾਹੀਦੇ ਆ, ਜਿਸ ਦੇ ਵਿੱਚ ਬੱਚਿਆਂ ਨੇ ਆਪਣੇ ਭਾਸ਼ਣ ਮੁਕਾਬਲੇ ਵੀ ਕੀਤੇ ਅਤੇ ਉਸ ਤੋਂ ਬਾਅਦ ਬੱਚਿਆਂ ਨੂੰ ਜਿਹੜੇ ਮਾਣ ਸਨਮਾਨ ਮਿਲਿਆ, ਬੜਾ ਹੌਸਲਾ ਅਫਜ਼ਾਈ ਮਿਲੀ। ਇਸ ਤੋਂ ਜਿਹੜੇ ਬੱਚੇ ਨੇਗੇ, ਬੱਚੇ ਅੱਗੇ ਜਾ ਕੇ ਜਿਹੜੇ ਅਗਲੇ ਪ੍ਰੋਗਰਾਮਾਂ ਦੇ ਵਿੱਚ ਜਾਂ ਬੋਲਣਾ ਸਿੱਖਦੇ ਹੈ, ਸਟੇਜ ਦੇ ਉੱਪਰ ਖੜ੍ਹਨਾ ਸਿੱਖ ਜਾਂਦੇ। ਜਿਵੇਂ ਹੁਣ ਤੁਸੀਂ ਇੱਕ ਬੱਚੇ ਨੂੰ ਦੇਖ ਰਹੇ ਹੋ, ਬਹੁਤ ਛੋਟੇ ਛੋਟੇ ਬੱਚੇ ਮਾਈਕ 'ਤੇ ਖੜ੍ਹ ਕੇ ਜਦੋਂ ਸਾਹਮਣੇ ਇੰਨੇ ਲੋਕਾਂ ਦੇ ਬੋਲਦੇ ਆ ਇੰਨੀ ਛੋਟੀ ਉਮਰ ਦੇ ਵਿੱਚ, ਤਾਂ ਅੱਗੇ ਜਾ ਕੇ ਉਹ ਬਹੁਤ ਕੁਝ ਕਰ ਸਕਦੇ ਆ, ਕਿਉਂਕਿ ਇੱਕ ਸਟੇਜ ਦੇ ਉੱਪਰ ਖੜ੍ਹ ਜਾਣਾ ਇੰਨੀ ਬਹੁਤ ਵੱਡੀ ਗੱਲ ਹੁੰਦੀ ਹੈ ਅਤੇ ਇੰਨੀ ਛੋਟੀ ਉਮਰ ਦੇ ਵਿੱਚ ਬੱਚੇ ਬਹੁਤ ਸੋਹਣਾ ਪ੍ਰੋਗਰਾਮ ਜਿਹੜਾ ਬੱਚਿਆਂ ਨੇ ਕੀਤਾ। ਬੱਚਿਆਂ ਨੇ ਜਿਹੜੀਆਂ ਕਵਿਤਾਵਾਂ ਤਿਆਰ ਕੀਤੀਆਂ, ਬੱਚਿਆਂ ਨੇ ਜਿਹੜੇ ਭਾਸ਼ਣ ਤਿਆਰ ਕੀਤੇ, ਪੇਂਟਿੰਗ ਬਣਾਈਆਂ, ਜਿਹੜੇ ਵੱਖ-ਵੱਖ ਵਿਸ਼ਿਆਂ ਨੂੰ ਲੈ ਕੇ ਜਿਹੜੇ ਵਿਦਿਆਰਥੀਆਂ ਦੇ ਵੱਲੋਂ ਪੇਂਟਿੰਗ ਬਣਾਈਆਂ ਗਈਆਂ। ਪੁਜ਼ੀਸ਼ਨਾਂ, ਜਿਹੜੇ ਵਿਦਿਆਰਥੀ ਆਏ ਉਹਨਾਂ ਨੂੰ ਸ਼ੀਲਡਾਂ, ਸਨਮਾਨ ਦਿੱਤਾ ਗਿਆ ਅਤੇ ਬਾਕੀ ਜਿੰਨੇ ਵੀ ਵਿਦਿਆਰਥੀਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਭਾਗ ਲਿਆ ਤੇ ਉਹਨਾਂ ਸਾਰਿਆਂ ਨੂੰ ਮੈਡਲ ਪਾ ਕੇ ਜਿਹੜਾ ਸਨਮਾਨਿਤ ਕੀਤਾ ਗਿਆ ਸੀਗਾ। ਤੇ ਉਸ ਤੋਂ ਬਾਅਦ ਜਿਨ੍ਹਾਂ ਬੱਚਿਆਂ ਨੇ ਅਜੇ ਭਾਗ ਨਹੀਂ ਲਿਆ ਤੇ ਇਸ ਪ੍ਰੋਗਰਾਮ ਨੂੰ ਦੇਖਣ ਪਹੁੰਚੇ ਤੇ ਸਰੋਤੇ ਜਿਹੜੇ ਬੱਚੇ ਉਹ ਬਣੇ, ਤਾਂ ਉਹਨਾਂ ਦਾ ਵੀ ਜਿਹੜਾ ਮਾਣ ਸਨਮਾਨ ਉੱਥੇ ਕੀਤਾ ਗਿਆ। ਖਾਣ ਪੀਣ ਦਾ ਜਿਹੜਾ ਪ੍ਰਬੰਧ ਸੀਗਾ ਉਹ ਵੀ ਕੀਤਾ ਗਿਆ ਬੱਚਿਆਂ ਦਾ। ਆਹ ਤੁਸੀਂ ਦੇਖ ਲਓ, ਇੱਕ ਛੋਟਾ ਜਿਹਾ ਬੱਚੀ ਹੈਗੀ, ਲਗਭਗ ਇਹ ਦੂਜੀ ਕਲਾਸ ਦੀ ਬੱਚੀ ਸੀ, ਬਹੁਤ ਕੌਨਫੀਡੈਂਸ ਦੇ ਨਾਲ ਬੱਚੀ ਬੋਲ ਰਹੀ ਸੀ। ਮੈਂ ਕਹਿੰਦਾ ਇੱਦਾਂ ਦੇ ਜਿਹੜੇ ਪ੍ਰੋਗਰਾਮ ਨੇ ਜੇ ਸਮੇਂ-ਸਮੇਂ 'ਤੇ ਪਿੰਡਾਂ ਦੇ ਵਿੱਚ ਹੁੰਦੇ ਰਹਿਣ, ਤਾਂ ਜਿਹੜੇ ਬੱਚੇ ਵੱਡੀ ਗਿਣਤੀ ਦੇ ਵਿੱਚ ਮੋਬਾਈਲਾਂ ਵੱਲ ਜਾ ਰਹੇ ਆ, ਜਿਹੜਾ ਆਪਣਾ ਸਮਾਂ ਗਾ ਉਹ ਹੋਰ ਪਾਸੇ ਜਿਹੜਾ ਲਗਾ ਦਿੰਦੇ ਆ, ਤਾਂ ਬੱਚੇ ਕਦੇ ਵੀ ਉੱਧਰ ਨਹੀਂ ਜਾਣਗੇ। ਜੇਕਰ ਬੱਚਿਆਂ ਨੂੰ ਸਮੇਂ-ਸਮੇਂ 'ਤੇ ਇੱਦਾਂ ਦੇ ਛੋਟੇ-ਛੋਟੇ ਪ੍ਰੋਗਰਾਮ ਕਰਕੇ ਉਹਨਾਂ ਨੂੰ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲਦਾ ਰਹੇ ਅਤੇ ਉਹ ਆਪਣੀ ਪ੍ਰਤਿਭਾ ਨੂੰ ਦੂਜਿਆਂ ਸਾਹਮਣੇ ਪੇਸ਼ ਕਰਦੇ ਰਹਿਣ। ਅਤੇ ਵੱਡੇ ਵਿਦਿਆਰਥੀ ਵੀ ਹੈਗੇ ਸੀ, ਜਿਸ ਦੇ ਵਿੱਚ ਤੁਸੀਂ ਲੜਕੀ ਦੇਖ ਰਹੇ ਹੋ, 12ਵੀਂ ਜਮਾਤ ਦੀ ਲੜਕੀ ਸੀ, ਬਹੁਤ ਵਧੀਆ। ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬ ਇਸ਼ਕ ਦਾ ਕੋਈ ਅਬਲਾ ਗਰਕਾ ਫੋਲ। ਇਹਨਾਂ ਨੇ ਆਜ਼ਾਦੀ ਜਦੋਂ ਮਿਲੀ ਸੀ 1947 ਦੇ ਵਿੱਚ, ਜਿਹੜਾ ਆਪਣੇ 47 ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਲੁੱਟ ਖੋਹ ਬੜਾ ਕੁਛ ਹੋਇਆ, ਉਹਦੇ ਬਾਰੇ ਇਹ ਕਵਿਤਾ ਇੱਕ ਵਾਰਿਸ ਸ਼ਾਹ ਨੂੰ ਤਾਅਨਾ ਮਾਰਿਆ ਸੀ ਅੰਮ੍ਰਿਤਾ ਪ੍ਰੀਤਮ ਨੇ। ਉਹ ਕਵਿਤਾ ਇਸ ਲੜਕੀ ਨੇ ਪੜ੍ਹੀ ਅਤੇ ਨਾਲ ਨਾਲ ਸਾਹਮਣੇ ਬੈਠੇ ਲੋਕਾਂ ਨੂੰ, ਬੀਬੀਆਂ ਨੂੰ, ਜਿਹੜੇ ਬੱਚੇ ਬੈਠੇ ਸੀ ਉਹਨਾਂ ਨੂੰ ਦੱਸਿਆ ਅਤੇ ਬਹੁਤ ਵਧੀਆ ਜਿਹੜਾ ਇਹ ਪ੍ਰੋਗਰਾਮ ਲੱਗਿਆ। ਛੋਟੇ ਬੱਚਿਆਂ ਨੇ ਤਾਂ ਬਾ ਕਮਾਲ ਦੀ ਜਿਹੜੀ ਗੱਲਬਾਤ ਉਹ ਦਿਖਾਈ, ਬਹੁਤ ਚੰਗਾ ਲੱਗਿਆ। ਇੱਦਾਂ ਦੇ ਪ੍ਰੋਗਰਾਮ ਸਮੇਂ-ਸਮੇਂ 'ਤੇ ਹੁੰਦੇ ਰਹਿਣ ਤਾਂ ਤੁਸੀਂ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੋ।
ਧੰਨਵਾਦ ਇਸ ਵੀਡੀਓ ਨੂੰ ਦੇਖਣ ਦੇ ਲਈ ਤੇ ਜਰੂਰ ਜੇਕਰ ਚੰਗੀ ਲੱਗੀ ਤਾਂ ਬਾਕੀਆਂ ਤੱਕ ਜਰੂਰ ਸ਼ੇਅਰ ਕਰੋ, ਤਾਂ ਕਿ ਬਾਕੀ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਛੋਟੇ ਛੋਟੇ ਸਕੂਲਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕਰਵਾਉਂਦੇ ਰਹਿਣ, ਤਾਂ ਕਿ ਹੌਸਲਾ ਅਫਜ਼ਾਈ ਬੱਚਿਆਂ।